ਬਿਲਕੁਲ ਹੋਈ ਤਾਂ ਨਹੀਂ ਹੈ, ਪਰ ਹੋਣਾ ਪਊਗਾ। ਅੰਦਰ ਖਾਤੇ ਉਹ ਵੀ ਪੂਰਾ ਇਸ ਗੱਲ ਤੋਂ ਡਰੇ ਹੋਏ ਨੇ, ਕਿਉਂਕਿ ਉਹ ਕੰਧ ਤੇ ਲਿਖਿਆ ਹੋਇਆ ਸਭ ਸਾਫ਼ ਪੜ੍ਹ ਰਹੇ ਨੇ ਇਸ ਗੱਲ ਨੂੰ ਲੈ ਕੇ। ਪਰੰਤੂ ਮੇਰੇ ਲਈ ਇੱਕ ਸਕੂਨ ਵਾਲੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਸਾਡੇ ਨੌਜਵਾਨਾਂ ਦਾ ਪਿਛਲੇ ਸਮੇਂ ਦੇ ਵਿੱਚ ਜਿਹੜਾ ਚੋਟੀ ਦਾ ਗੱਭਰੂ ਆ, ਉਹ ਇਸ ਜਹਾਨ ਤੋਂ ਰੁਖਸਤ ਹੋਇਆ, ਤਾਂ ਮੈਨੂੰ ਕਿਤੇ ਕਿਤੇ ਇਹ ਲੱਗਦਾ ਸੀ ਕੋਈ ਉੱਠੂਗਾ, ਪਰੰਤੂ ਇਸ ਯੂਥ ਦੇ ਵਿੱਚੋਂ ਮੈਨੂੰ ਇਹ ਲੱਗਿਆ ਵੀ ਯਾਰ ਇਹ ਜ਼ਿੰਮੇਵਾਰ ਯੂਥ ਹੈ, ਕਿ ਸਾਡੇ ਨਾਲੋਂ ਮੈਂ ਕਹਾਂ ਸਿਆਣਾ ਯੂਥ ਹੈ। ਜਿਸ ਢੰਗ ਦੇ ਨਾਲ ਇਸ ਇੰਨੀ ਵੱਡੀ ਜ਼ਿੰਮੇਵਾਰੀ ਨੂੰ ਜਾਂ ਜਿਸ ਤਰੀਕੇ ਨਾਲ ਲੜ ਰਹੇ ਨੇ, ਬਹੁਤ ਵਧੀਆ ਲੱਗਿਆ। ਮੇਰਾ ਖਿਆਲ ਹੈ ਸੰਸਾਰ ਭਰ ਦੇ ਵਿੱਚ ਇਹਨਾਂ ਦੀ ਸਰਾਹਨਾ ਹੋਈ ਹੈ। ਹਰ ਇੱਕ ਬੰਦਾ ਇਹਨਾਂ ਦੇ ਇੱਕ ਇੱਕ ਸ਼ਬਦ ਨੂੰ ਸੁਣ ਰਿਹਾ ਧਿਆਨ ਦੇ ਨਾਲ ਵੀ ਜਿਹੜਾ ਯੂਥ ਹੈ ਸਹੀ ਦਿਸ਼ਾ 'ਚ ਅੱਗੇ ਵਧ ਰਿਹਾ। ਉਹ ਤਾਂ ਇਹਨਾਂ ਬੱਚਿਆਂ ਦਾ ਭਰਾ ਸੀ, ਇਹਨਾਂ ਦੇ ਨਾਲ ਹੀ ਹੈ ਹਮੇਸ਼ਾ। ਜਿੰਨੀਆਂ ਰੀਲਾਂ ਪੈਂਦੀਆਂ ਨੇ, ਦਿੱਲੀ ਵੀ ਦੱਬ ਲੈਂਦਾ, ਇਹਨੂੰ ਪੰਜਾਬ ਕਹਿੰਦੇ ਆ, ਤਰ੍ਹਾਂ ਤਰ੍ਹਾਂ ਦੇ ਜਿੰਨਾ ਵੀ ਇਹਨਾਂ ਨੂੰ ਮੋਟੀਵੇਸ਼ਨ ਦੇ ਲਈ ਜਿਹੜੇ ਉਹਦੇ ਗਾਣੇ ਆ ਹਮੇਸ਼ਾ ਗੂੰਜਦੇ ਰਹਿਣਗੇ। ਪਰੰਤੂ ਸਾਡੀ ਬਦਕਿਸਮਤੀ, ਅਸੀਂ ਬਹੁਤ ਵੱਡਾ ਸਰੋਤ ਹੈ ਜਿਹੜਾ ਉਹ ਆਸਾਨੀ ਨਾਲ ਖੋ ਬੈਠੇ। ਬੇਟਾ ਜੇ ਕਹੋ ਨਾ, ਪੰਜਾਬ ਸਰਕਾਰ ਦਾ ਨਾਂ ਲੈਣ ਨੂੰ ਜੀ ਨਹੀਂ ਕਰਦਾ, ਕਿਉਂਕਿ ਆਲੋਚਨਾ ਦੀ ਵੀ ਕੋਈ ਹੱਦ ਹੁੰਦੀ ਹੈ। ਕਿੰਨਾ ਕੁ ਨਿੰਦਾਂਗੇ ਇਹਨਾਂ ਨੂੰ, ਤਾਂ ਕੁਝ ਕਹਿ ਨਹੀਂ ਸਕਦੇ। ਇਹ ਤਾਂ ਨਿੰਦਣ ਦੀ ਵੀ ਹੁਣ ਐਵੇਂ ਆਪਦੀ ਐਨਰਜੀ ਵੇਸਟ ਕਰਨ ਵਾਲੀ ਗੱਲ ਹੈ। ਬੇੜਾ ਗਰਕ ਕਰਤਾ ਪੰਜਾਬ ਦਾ ਇਹਨਾਂ ਨੇ ਪੰਜ ਸਾਲਾਂ ਦੇ ਵਿੱਚ। ਬਸ ਇੰਨੀ ਗੱਲ ਹੀ। ਦੇਖੋ, ਉਹ ਕਹਿੰਦੇ ਨੇ ਕੋਈ ਇੱਕ ਦੋ ਮੰਗਾਂ ਮੰਨੀਆਂ ਜਾ ਚੁੱਕੀਆਂ ਨੇ, ਪਰ ਮੇਰੀ ਬਹੁਤੀ ਡਿਟੇਲ ਨਾਲ ਨਹੀਂ ਉਹਨਾਂ ਨਾਲ ਇੰਨਾ ਹਾਲੇ ਗੱਲ ਹੋਈ, ਪਰੰਤੂ ਕਹਿੰਦੇ ਆ ਵੀ ਹੋ ਜਾਊਗਾ ਮਸਲਾ ਹੱਲ ਇੱਕ ਦੋ ਦਿਨਾਂ 'ਚ। ਸਰਕਾਰ ਵੀ ਇਸ ਗੱਲ ਨੂੰ ਸੋਚਣ ਲਈ ਮਜਬੂਰ ਹੋਈ ਹੈ। ਮੈਂ ਨਾ ਇੱਕ ਬਾਪ ਹੋਣ ਦੇ ਨਾਤੇ ਇੱਕ ਗੱਲ ਤੋਂ ਥੋੜਾ ਚਿੰਤਤ ਵੀ ਹਾਂ, ਜਿਹੜੇ ਚਿਹਰੇ ਜ਼ਿਆਦਾ ਅੱਗੇ ਆਉਂਦੇ ਨੇ ਨਾ, ਜਿੱਦਾਂ ਹੁਣ ਇਹ ਮੁੰਡੇ ਵਧੀਆ ਸੋਹਣਾ ਕੰਮ ਕਰ ਰਹੇ ਨੇ, ਸਾਡੀਆਂ ਧੀਆਂ ਨੇ ਚਾਰ ਪੰਜ ਨਾ, ਕੋਈ ਜਾਣਦਾ ਸੀ ਪਹਿਲਾਂ? ਰਾਤੇ ਰਾਤ ਜੇ ਕੁਝ ਕੁਆਲਿਟੀ ਦਿਖਾਈ ਲੋਕਾਂ ਦੇ ਸਾਹਮਣੇ ਜਾਂ ਕੋਈ ਕਿਸੇ ਗੱਲ ਤੇ ਸਟੈਂਡ ਲਿਆ, ਤਾਂ ਲੋਕ ਉਹਨੂੰ ਹਮੇਸ਼ਾ ਹੀ ਪਿਆਰ ਕਰਦੇ ਨੇ, ਤੇ ਜਿਹੜਾ ਪਿਆਰ ਕਰਦੇ ਆ ਉਹ ਇਹਨਾਂ ਦੀ ਅੱਖਾਂ 'ਚ ਚੁਭਣ ਵੀ ਲੱਗ ਜਾਂਦਾ। ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ। ਮੈਂ ਸਾਰੇ ਸਮੁੱਚੇ ਵਰਗ ਨੂੰ ਇਹਨੂੰ ਕਹਿ- ਕਹਿੰਦਾ ਵੀ ਅਸੀਂ ਜਿਸ ਤਰ੍ਹਾਂ ਪਹਿਲਾਂ ਨੌਜਵਾਨ ਥੋੜੀ ਥੋੜੀ ਜਗ੍ਹਾ ਦੇ ਉੱਤੇ ਖੋ ਰਹੇ ਆ, ਇਸ ਤਰ੍ਹਾਂ ਵੀ ਨਹੀਂ ਹੋਣਾ ਚਾਹੀਦਾ। ਇਹਨਾਂ ਦੀ ਇਹਨਾਂ ਦੀ ਇੱਕ ਸਪੋਰਟ ਬਣ ਕੇ ਆਪਣੇ ਜਿਹੜੇ ਤਜਰਬੇ ਨੂੰ ਇਹਦੇ ਨਾਲ ਸ਼ੇਅਰ ਕਰਕੇ ਤਾਂ ਸਾਰੇ ਵਧੀਆ। ਯਾਰ ਪਤਾ ਨਹੀਂ ਕੀ ਉਹਨਾਂ ਦਾ ਮਨ ਕਿਉਂ ਡੋਲਦਾ, ਮੇਰੇ ਖਿਆਲ ਮੈਨੂੰ ਨਹੀਂ ਲੱਗਦਾ। ਜਦ ਜਦੋਂ ਤਾਂ ਚਾਈਨਾ ਦੇ ਬਾਰਡਰ ਦੇ ਉੱਤੇ ਜਾ ਕੇ ਸਾਡੇ ਵਰਗੇ ਫੌਜੀਆਂ ਨੇ ਲੜਨਾ, ਉਹ ਤਾਂ ਸਾਡੇ ਪੀਲੇ ਪਟਕੇ ਤੇ ਪੱਗਾਂ ਬੰਨੀ ਉਹਨੇ ਬੋਲੇ ਸੋ ਨਿਹਾਲ ਲੈ ਕੇ ਅਸੀਂ ਧੁਰ ਤੱਕ ਜਾ ਕੇ ਆਉਂਦੇ ਹਾਂ ਉਦੋਂ ਤਾਂ ਅਸੀਂ ਪੂਰੇ ਮਜ਼ਬੂਤ ਆ ਔਰ ਹਿੰਦੁਸਤਾਨੀ ਆ, ਪਰ ਹੁਣ ਕਿਉਂ ਨਹੀਂ ਕਰਦੇ?
ਜੀ।
ਪਤਾ ਨਹੀਂ ਉਹਦੀ ਸੋਚ ਦੇ ਵਿੱਚ ਫਰਕ ਹੈ। ਜਦ ਕਿ ਕੋਈ ਵੀ ਸਾਰੇ ਜਿੰਨੇ ਪੰਜਾਬੀ ਨੇ, ਭਾਵੇਂ ਉਹ ਕਿਸੇ ਧਰਮ ਨਾਲ ਰਿਲੇਟਡ ਹੈ, ਪਰ ਸਾਰੇ ਦੇਸ਼ ਨੂੰ ਸਮਰਪਿਤ ਨੇ। ਪਰੰਤੂ ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਕਰਨਾ ਆਉਣਾ ਚਾਹੀਦਾ। ਤੁਸੀਂ ਮੇਰੇ ਤੇ ਲਾ ਲਓ, ਬੇਟੇ ਨੂੰ ਮਾਰਨ ਲੱਗਿਆ ਮਿੰਟ ਲਾਏ, ਇਨਕੁਆਰੀਆਂ ਹਲੇ ਪੈਂਡਿੰਗ ਨੇ ਸਾਰੀਆਂ। ਪਰੰਤੂ ਜੇ ਕੋਈ ਪ੍ਰਮਾਤਮਾ ਦੀ ਕਿਰਪਾ ਨਾਲ, ਤੁਹਾਡੀਆਂ ਦੁਆਵਾਂ ਦੀ ਕਰਨ, ਜੇ ਉਹਦੇ ਛੋਟੇ ਭਰਾ ਨੇ ਜਨਮ ਲੈ ਲਿਆ ਤਾਂ ਮੇਰਾ ਰਿਕਾਰਡ ਚੱਕ ਕੇ ਲੈ ਕੇ ਸੈਂਟਰ ਹੋਰ ਇਸ ਤੋਂ ਵੱਧ ਨਿਕੰਮਾ ਸੋਚ ਦਾ ਮੁਜ਼ਾਹਰਾ ਕੀ ਕਰੂਗੀ, ਦੱਸੋ? ਮੈਂ ਕਹਿੰਦਾ ਇਹ ਸਰਕਾਰ ਦੀ, ਬੀਜੇਪੀ ਦੀ ਖਾਸ ਕਰਕੇ ਸੈਂਟਰ, ਦੋਨਾਂ ਦੀ ਸੋਚ ਸਹੀ ਨਹੀਂ ਹੈ। ਇਹ ਸਾਡੇ ਤੋਂ ਡਰਦੇ ਕਿਉਂ ਨੇ? ਚਲੋ ਸਿੱਧੂ ਤਾਂ ਬਾਲਗ ਸੀ, ਉਹ ਤਾਂ ਲਿਖਦਾ ਸੀ, ਉਹ ਤਾਂ ਗਾਇਕ ਸੀ, ਉਹਦੀ ਆਵਾਜ਼ ਕਰੋੜਾਂ ਲੋਕ ਸੁਣਦੇ ਸੀ, ਉਹ ਤੋਂ ਤਾਂ ਖਤਰਾ ਹੋ ਸਕਦਾ। ਨਵਜੰਮੇ ਤੋਂ ਕਾਹਦਾ ਖਤਰਾ ਸੀ?
ਹਸਪਤਾਲ ਦਾ ਰਿਕਾਰਡ- ਉਹਦਾ ਸਿੱਧੂ ਦਾ ਇੱਕ ਗਾਣਾ ਸੁਣਿਆ ਤੁਸੀਂ ਕਿ ਬ- ਪਹਿਲਾ ਪਰਚਾ ਉਦੋਂ ਹੋ ਗਿਆ ਸੀ ਜਦੋਂ ਹੁੰਦਾ ਸੀ ਮੈਂ ਅਠਾਰਾਂ ਦਾ, ਮੇਰਾ ਛੋਟਾ ਤਾਂ ਅਠਾਰਾਂ ਮਿੰਟਾਂ ਦਾ ਹੀ ਸੀ ਜਦੋਂ ਰਿਕਾਰਡ ਚੱਕ ਲਿਆ ਜਾ ਕੇ ਸਾਡਾ। ਇਹ ਇਹਨਾਂ ਦੀ ਸੋਚ ਘਟੀ ਹੈ। ਤੁਹਾਡੇ ਸਾਹਮਣੇ ਮੈਂ ਰਾਤ ਨੂੰ ਲਾਈਵ ਹੋਇਆ ਤਾਂ ਕਿ ਤ- ਤੁਹਾਡੇ ਲੋਕਾਂ ਦੇ ਪ੍ਰੈਸ਼ਰ ਦੇ ਨਾਲ ਚੁੱਪ ਕਰੇ ਨੇ। ਮੇਰੇ ਬੱਚੇ ਦੇ ਕਿਹੜੇ ਡਾਕੂਮੈਂਟ ਲੱਭਦੇ ਸੀ ਉੱਥੋਂ? ਇਹ ਚਿੱਠੀ ਪੰਦਰਾਂ ਤਰੀਕ ਨੂੰ ਚ- ਸੈਂਟਰ ਸਰਕਾਰ ਨੇ ਕੱਢੀ, ਪ- ਪੰਜਾਬ ਦੇ ਹੋਮ ਮਿਨਿਸਟਰ ਹੁੰਦੀ ਹੋਈ ਅੱਠ ਘੰਟਿਆਂ ਦੇ ਵਿੱਚ ਤਿੰਨ ਡ- ਡਾਕਟਰਾਂ ਦੀ ਟੀਮ ਨੇ ਜਾ ਕੇ ਮੇਰੀਆਂ ਫਾਈਲਾਂ ਚੱਕ ਲਈਆਂ ਸੀ। ਦੱਸੋ, ਬੱਚੇ ਦੀ ਕਿਹੜੀ ਆਰਸੀ ਦਿਖਾਵਾਂ ਇਹਨਾਂ ਨੂੰ?